ਚੱਲਣ ਦਾ ਸਾਧਨ ਸਹਾਰਾ ਸ਼ਬਦ, ਧੁਨ। ਧੁਨ ਦੇ ਆਸਰੇ ਤੇ ਧਿਆਨ ਚੱਲੇਗਾ। ਸ਼ਬਦ ਦਾ ਮਤਲਬ ਹੈ ਆਵਾਜ਼। ਉਰਦੂ 'ਚ ਜਿਸ ਨੂੰ ਆਵਾਜ਼ ਕਹਿੰਦੇ ਨੇ, ਪੰਜਾਬੀ 'ਚ ਜਿਸ ਨੂੰ ਵਾਕ ਕਹਿੰਦੇ ਨੇ, ਹਿੰਦੀ ਸੰਸਕ੍ਰਿਤ ਦੇ 'ਚ ਉਹਨੂੰ ਧੁਨ ਕਹਿੰਦੇ ਨੇ, ਸ਼ਬਦ ਕਹਿੰਦੇ ਨੇ। ਸ਼ਬਦ ਦੇ ਆਸਰੇ ਤੇ, ਧੁਨ ਦੇ ਆਸਰੇ ਤੇ, ਆਵਾਜ਼ ਦੇ ਆਸਰੇ ਤੇ ਧਿਆਨ ਚੱਲੇਗਾ। ਧਿਆਨ ਜਿਤਨਾ ਜਿਤਨਾ ਗਹਿਰਾ ਜਾਏਗਾ, ਸਮਝ ਉਤਨੀ ਉਤਨੀ ਉੱਚੀ ਵੱਧਦੀ ਜਾਏਗੀ। ਮਨੁੱਖ ਦੀ ਸਮਝ ਮਹਾਨ ਹੁੰਦੀ ਜਾਏਗੀ। ਕੋਈ ਮਨੁੱਖ ਧਾਰਮਿਕ ਤੌਰ ਤੇ ਕਿਤਨਾ ਉੱਚਾ ਸਿਆਣਾ ਹੈ, ਵੇਖਣਾ ਪਏਗਾ ਉਹਦਾ ਧਿਆਨ ਕਿਤਨਾ ਗਹਿਰਾ ਹੈ। ਇਸ ਨੂੰ ਮੈਂ ਇਸ ਤਰ੍ਹਾਂ ਵੀ ਬਿਆਨ ਕਰਦਾ ਹੁੰਦਾ, ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਤੱਕ ਲੈ ਜਾਣੀਆਂ ਪੈਣਗੀਆਂ। ਜੋ ਦਰਖਤ ਗਹਿਰਾ ਨਹੀਂ ਗਿਆ, ਇਹ ਦਰਖਤ ਉੱਚਾ ਵੀ ਨਹੀਂ ਉੱਠ ਸਕਦਾ। ਕਈ ਦਫਾ ਉਚਾਈ ਤੇ ਗਹਿਰਾਈ ਦਰਖਤ ਦੀ ਬਰਾਬਰ ਹੁੰਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਗਰ ਉਹ ਗਹਿਰਾ ਨਾ ਜਾ ਸਕਿਆ ਤਾਂ ਉੱਚਾ ਵੀ ਨਹੀਂ ਉੱਠ ਸਕੇਗਾ। ਧਾਰਮਿਕ ਸਮਝ ਜੋ ਰਿਸ਼ੀ ਮੁਨੀਆਂ ਦੀ, ਅਵਤਾਰਾਂ ਦੀ, ਇੰਨੀਆਂ ਉੱਚੀਆਂ ਗੱਲਾਂ ਅਜੇ ਵੀ ਪਕੜ ਦੇ ਚ ਨਹੀਂ ਆਉਂਦੀਆਂ, ਸਮਝ ਦੇ ਚ ਨਹੀਂ ਆਉਂਦੀਆਂ। ਇਸ ਚੱਕਰ 'ਚ ਨਾ ਪੈਣਾ, ਗੁਰਬਾਣੀ ਸਮਝ 'ਚ ਆ ਗਈ ਹੈ। ਔਰ ਮੇਰਾ ਵੀ ਐਸਾ ਕੋਈ ਦਾਅਵਾ ਨਹੀਂ ਜੋ ਮੈਂ ਅਰਥ ਬਹੁਤ ਤੁਹਾਡੇ ਸਾਹਮਣੇ ਰੱਖਾਂ ਬਿਲਕੁਲ ਸਹੀ ਆਉਣਗੇ, ਗੁਰੂ ਆਸ਼ੇ ਦੇ ਮੁਤਾਬਕ ਹੋਣਗੇ, ਗੁਰੂ ਜਾਣਦਾ। ਐਸਾ ਮੇਰਾ ਕੋਈ ਦਾਅਵਾ ਨਹੀਂ। ਇਸ ਵਾਸਤੇ ਗਲਤੀ ਮੈਂ ਪਹਿਲੇ ਹੀ ਕਬੂਲ ਕਰ ਲੈਣਾ, ਮੇਰਾ ਕੋਈ ਦਾਅਵਾ ਨਹੀਂ ਕਿ ਮੈਂ ਗੁਰੂ ਆਸ਼ੇ ਮੁਤਾਬਕ ਹੀ ਕਹਿ ਰਿਹਾ, ਜਿਤਨੀ ਸਮਝ ਹੈ ਉਤਨੀ ਕਹਿ ਰਿਹਾ। ਆਪ ਆਪਣੇ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਇ ਤੇਤੀ। ਐਸਾ ਭਾਂਡਾ ਕਿਸੇ ਕੋਲ ਵੀ ਨਹੀਂ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਸਾਗਰ ਨੂੰ ਹੀ ਭਾਂਡੇ ਚੋਂ ਡੇਲ ਦੇਵੇ, ਇਹ ਨਹੀਂ ਹੈ ਕਿਸੇ, ਇਹ ਨਹੀਂ, ਇਹ ਹੋ ਵੀ ਨਹੀਂ ਸਕਦਾ। ਮੈਂ ਪਰਮਾਤਮਾ ਦੀ, ਗੁਰੂ ਦੀ ਪੂਰੀ ਗੱਲ ਆਖ ਦਿੱਤੀ ਹੈ, ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ, ਨਹੀਂ ਆਖਿਆ ਜਾ ਸਕਦਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਕਿਤਨਾ ਵੀ ਕਥਨ ਕਹੀਏ, ਬਹੁਤਾ ਕਹੀਏ ਬਹੁਤਾ ਹੋਏ, ਜਿਤਨਾ ਮੈਂ ਆਖਾਂਗਾ ਫਿਰ ਵੀ ਉਹ ਬਚਦਾ ਹੈ, ਜਿਤਨਾ ਮੈਂ ਸੋਚਾਂਗਾ ਫਿਰ ਵੀ ਉਹ ਬਚਦਾ ਹੈ, ਕਿਤਨਾ ਮੈਂ ਲਿਖਾਂਗਾ ਫਿਰ ਵੀ ਉਹ ਰਹਿ ਜਾਂਦਾ ਹੈ। ਲੇਖਣੀਆਂ ਅਧੂਰੀਆਂ, ਕਥਨੀਆਂ ਅਧੂਰੀਆਂ, ਸੋਚਣੀਆਂ ਅਧੂਰੀਆਂ, ਵਿਚਾਰ ਅਧੂਰੇ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਇ ਤੇਤੀ। ਹੁਣ ਮੈਂ ਅਰਜ਼ ਕਰਾਂ, ਧਿਆਨ ਜਿਸ ਦਾ ਚੱਲ ਪਿਆ ਉਹਨੂੰ ਕਹਿੰਦੇ ਨੇ ਪੰਥੀ।
ਲੇਕਿਨ ਜ਼ਰੂਰੀ ਨਹੀਂ ਪੰਥੀ ਧਾਰਮਿਕ ਹੋਵੇ, ਧਰਮ ਤੱਕ ਪਹੁੰਚ ਗਿਆ ਹੋਵੇ, ਇਹ ਜ਼ਰੂਰੀ ਨਹੀਂ ਹੈ। ਅਜੇ ਰਸਤੇ 'ਚ ਹੈ। ਪੰਥੀ ਦਾ ਮਤਲਬ ਕੀ ਹੈ? ਰਸਤੇ 'ਚ। ਪੰਥ ਦਾ ਮਤਲਬ ਕੀ ਹੈ? ਰਸਤਾ। ਜੋ ਪਹੁੰਚ ਗਿਆ ਪਰਮਾਤਮਾ ਤੇ ਹੈ ਸੀ, ਪੂਰਨ ਤੌਰ ਤੇ ਮੰਨ ਲਿਆ ਹੈ, ਉਹ ਪਹੁੰਚ ਗਿਆ, ਉਹ ਤੇ ਹੈ। ਕੋਈ ਅਸੀਂ ਉਸ ਤੋਂ ਦੂਰ ਥੋੜ੍ਹੀ ਹਾਂ, ਕੋਈ ਉਹ ਗੁੰਮ ਥੋੜ੍ਹੀ ਹੋ ਗਿਆ, ਸਿਰਫ ਮੰਨ ਲਿਆ। ਤੋ ਮੰਨ ਲਿਆ ਕਿਸ ਤਰ੍ਹਾਂ? ਇੱਕ ਤੇ ਸੁਣ ਕੇ ਮੰਨਿਆ, ਪੜ੍ਹ ਕੇ ਮੰਨਿਆ, ਇਹ ਨਹੀਂ ਪਹੁੰਚਿਆ, ਇਹ ਨਹੀਂ ਪਹੁੰਚਿਆ। ਸੁਣ ਕੇ ਮੰਨ ਲਿਆ, ਚਲੋ ਮੰਨ ਲੈਂਦੇ ਹਾਂ, ਵੇਖਿਆ ਨਹੀਂ ਹੈ, ਅਨੁਭਵ ਪ੍ਰਕਾਸ਼ ਨਹੀਂ ਹੈ, ਸੁਣ ਕੇ ਮੰਨਿਆ, ਕਥਾ ਸੁਣ ਲਈ ਮੰਨ ਲਿਆ, ਗੁਰਬਾਣੀ ਸੁਣ ਲਈ ਮੰਨ ਲਿਆ, ਸਤਸੰਗ ਦੇ ਚ ਗਿਆ ਮੰਨ ਲਿਆ, ਚਲੋ ਮੰਨ ਲੈਂਦੇ ਹਾਂ। ਇਹ ਜਿਹੜਾ ਮੰਨਣਾ ਹੈ ਇਹ ਸੀਮਾ ਦੇ ਚ ਹੈ, ਇਹ ਮਨੋਤ ਟੁੱਟ ਵੀ ਸਕਦੀ ਹੈ, ਇਹ ਭਰੋਸਾ ਟੁੱਟ ਵੀ ਸਕਦਾ ਹੈ। 2-4 ਦਿਨ ਦੀ ਕੁਸੰਗਤ ਹੋਈ, ਸਤਸੰਗ ਦੇ ਚ ਜਿਹੜਾ ਸੁਣਿਆ ਸੀ ਤੇ ਜੋ ਮੰਨਿਆ ਸੀ ਇਨਕਾਰ ਕਰਦੇ, ਔਰ ਬਹੁਤੇ ਇਨਕਾਰ ਕਰਦੇ ਮੈਂ ਦੇਖੇ ਨੇ, ਜੋ ਕੱਲ ਤੱਕ ਮੰਨਦੇ ਸਨ ਅੱਜ ਨਹੀਂ ਮੰਨਦੇ, ਦੇਖੇ ਨੇ। ਕੱਲ ਮੰਨਦੇ ਸਨ ਅੱਜ ਨਹੀਂ ਮੰਨਦੇ, ਟੁੱਟ ਗਿਆ ਭਰੋਸਾ। ਇਹ ਭਰੋਸਾ ਹਮੇਸ਼ਾ ਖਤਰੇ 'ਚ ਆਉਂਦਾ ਹੈ। ਇੱਕ ਹੋਰ ਮੰਨਣਾ ਹੈ, ਮੰਨੇ ਧਰਮ ਸੇਤੀ ਸੰਬੰਧ, ਦੇਖ ਲਿਆ, ਵੇਖ ਲਿਆ, ਹੇ ਪ੍ਰਭੂ ਤੇਰੇ ਦੇ ਵਿੱਚ ਹੀ ਜੀ ਰਹੇ ਹਾਂ, ਤੇਰੇ ਵਿੱਚ ਹੀ ਜਨਮ ਹੈ, ਦੇਖ ਲਿਆ ਅਸੀਂ ਤੈਨੂੰ। ਇਹ ਭਰੋਸਾ, ਇਹ ਮੰਨਣਾ ਨਹੀਂ ਟੁੱਟੇਗਾ। ਐਸਾ ਮੰਨਣ ਵਾਲਾ ਪਹੁੰਚ ਗਿਆ, ਐਸੇ ਮੰਨਣ ਵਾਲੇ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾਬੇ ਕਰਨ ਵਿਚਾਰ। ਹਜ਼ਾਰਾਂ ਸਰੋਤੇ ਕਿਧਰੇ ਬੈਠੇ ਹੋਣ, ਲੱਖਾਂ ਬੈਠੇ ਹੋਣ, ਇਸ ਤਰ੍ਹਾਂ ਦਾ ਮੰਨਣ ਵਾਲਾ ਕੋਈ ਇੱਕ ਅੱਧ ਹੁੰਦਾ ਹੈ। ਬਾਕੀ ਵੀ ਮੰਨਣ ਵਾਲੇ ਆਉਂਦੇ ਨੇ, ਸੁਣ ਕੇ ਮੰਨਦੇ ਆ, ਖਤਰੇ 'ਚ ਨੇ। ਅਗਰ ਰੋਜ਼-ਰੋਜ਼ ਸਤਸੰਗ ਨਾ ਕੀਤਾ, ਰੋਜ਼-ਰੋਜ਼ ਜਪ ਨਾ ਕੀਤਾ, ਇਹ ਮੰਨਣਾ ਕਿਸੇ ਦਿਨ ਵੀ ਟੁੱਟ ਜਾਏਗਾ। ਇਹਨੇ ਗੁਰੂ ਦੀ ਰਹਿਤ ਬਹਿਤ ਸਭ ਛਿੱਕੇ ਤੇ ਟੰਗ ਕੇ ਰੱਖ ਦੇਣੇ। ਔਰ ਦੇਖੇ ਨੇ, ਮੈਂ ਦੇਖੇ ਨੇ, ਇਹ ਮਨੋਤ ਟੁੱਟਦਿਆਂ ਦੇਰ ਨਹੀਂ ਲੱਗੇਗੀ। ਇਸ ਭਰੋਸੇ ਦੇ ਟੁੱਟਦਿਆਂ ਦੇਰ ਨਹੀਂ ਲੱਗੇਗੀ, ਕਿਉਂਕਿ ਸੁਣ ਕੇ ਮੰਨਿਆ, ਵੇਖਿਆ ਨਹੀਂ ਹੈ।
ਵੇਖਣ ਵਾਸਤੇ ਆਪਣੀ ਅੱਖ ਚਾਹੀਦੀ ਹੈ। ਮੈਂ ਆਪਣੀ ਅੱਖ ਨਾਲ ਵੇਖ ਸਕਦਾ, ਮੈਂ ਪੁੱਤਰ ਦੀ ਅੱਖ ਨਾਲ ਨਹੀਂ ਵੇਖ ਸਕਦਾ, ਮੈਂ ਪਿਤਾ ਦੀ ਅੱਖ ਨਾਲ ਨਹੀਂ ਵੇਖ ਸਕਦਾ, ਮੈਂ ਭਰਾ ਦੀ ਅੱਖ ਨਾਲ ਨਹੀਂ ਵੇਖ ਸਕਦਾ, ਕੋਈ ਕਿਸੇ ਦੂਸਰੇ ਦੀ ਅੱਖ ਨਾਲ ਨਹੀਂ ਵੇਖ ਸਕਦਾ, ਭਾਵੇਂ ਕਿਤਨੀ ਹਮਦਰਦੀ ਹੋਵੇ। ਅੰਧੇ ਬੱਚੇ ਦੀ ਮਾਂ ਮਮਤਾ ਦੀ ਮਾਰੀ ਹੋਈ ਭਾਵੇਂ ਕਿਤਨਾ ਆਖੇ, ਵੇ ਮੇਰੇ ਪੁੱਤ ਮੇਰੀ ਅੱਖਾਂ ਨਾਲ ਦੇਖ, ਕਿਸ ਤਰ੍ਹਾਂ ਵੇਖੇ? ਵੇਖਣ ਵਾਸਤੇ ਆਪਣੀ ਅੱਖਾਂ ਚਾਹੀਦੀਆਂ, ਸੁਣਨ ਵਾਸਤੇ ਆਪਣੇ ਕੰਨ ਚਾਹੀਦੇ ਨੇ, ਕਿਸੇ ਦੇ ਕੰਨਾਂ ਨਾਲ ਨਹੀਂ ਸੁਣਿਆ ਜਾ ਸਕਦਾ। ਬੋਲਣ ਵਾਸਤੇ ਆਪਣੀ ਜ਼ਬਾਨ ਚਾਹੀਦੀ ਹੈ, ਕਿਸੇ ਦੀ ਜ਼ਬਾਨ ਨਾਲ ਨਹੀਂ ਬੋਲਿਆ ਜਾ ਸਕਦਾ। ਸਮਝਣ ਦੇ ਵਾਸਤੇ ਆਪਣਾ ਦਿਮਾਗ ਚਾਹੀਦਾ, ਕਿਸੇ ਦੇ ਦਿਮਾਗ ਨਾਲ ਨਹੀਂ ਸਮਝਿਆ ਜਾ ਸਕਦਾ। ਮੰਨਣ ਵਾਸਤੇ ਆਪਣਾ ਮਨ ਚਾਹੀਦਾ ਹੈ, ਕਿਸੇ ਦੂਸਰੇ ਦੇ ਮਨ ਨਾਲ ਨਹੀਂ। ਇਸ ਵਾਸਤੇ ਅਨੁਭਵ ਪ੍ਰਕਾਸ਼ ਨਿੱਜੀ ਆਉਂਦਾ ਹੈ। ਸੁਣ ਕੇ ਮੰਨਣਾ ਸਮਾਜਿਕ ਹੋ ਸਕਦਾ ਹੈ, ਹਜ਼ਾਰਾਂ ਮਨੁੱਖਾਂ ਨੇ ਮੰਨਿਆ ਹੈ, ਸਾਰੇ ਤੁਸੀਂ ਆਏ ਹੋ, ਮੰਨਦੇ ਹੋ, ਇਹ ਇਕੱਠ ਹੋ ਸਕਦਾ ਹੈ। ਬੜੇ ਵੱਡੇ ਵੱਡੇ ਇਕੱਠ ਹੋ ਸਕਦੇ ਨੇ, ਲੱਖਾਂ ਦੇ ਇਕੱਠ ਹੋ ਸਕਦੇ ਨੇ, ਆਉਂਦੇ ਰਹਿੰਦੇ, ਗੁਰਪੁਰਬਾਂ ਤੇ ਆਉਂਦੇ ਨੇ। ਇਹ ਕੁੰਭ ਦੇ ਮੇਲੇ ਦੇ ਉੱਤੇ ਹਰਿਦੁਆਰ ਦੇ ਵਿੱਚ 2 ਕਰੋੜ ਤੋਂ ਲੈ ਕੇ 3 ਕਰੋੜ ਤੱਕ ਦਾ ਇਕੱਠ ਹੁੰਦਾ ਹੈ। ਕੁੰਭ 4 ਜਗ੍ਹਾ ਲੱਗਦਾ ਹੈ, ਨਾਸਿਕ ਦੇ ਵਿੱਚ, ਉਜੈਨ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਔਰ ਹਰਿਦੁਆਰ ਦੇ ਵਿੱਚ। ਜਿਨ੍ਹਾਂ ਦਿਨਾਂ 'ਚ ਕੁੰਭ ਲੱਗਦਾ ਹੈ, ਅਲੱਗ ਅਦਾਲਤਾਂ ਉੱਥੇ ਬਣਾਈਆਂ ਜਾਂਦੀਆਂ ਨੇ, ਅਲੱਗ 8-10 ਪੁਲਿਸ ਸਟੇਸ਼ਨ ਬਣਾਏ ਜਾਂਦੇ ਨੇ, ਸਾਰਾ ਵਿਧੀ ਵਿਧਾਨ ਅਲੱਗ ਬਣਾ ਰਿਹਾ। 2-2.5 ਕਰੋੜ, ਕਈ ਮੁਲਕਾਂ ਦੀ ਇਤਨੀ ਆਬਾਦੀ ਵੀ ਨਹੀਂ ਹੈ, ਪੂਰਾ ਇੱਕ ਮੁਲਕ ਛੋਟਾ ਜਿਹਾ ਪਹੁੰਚ ਜਾਂਦਾ ਹੈ ਕੁੰਭ ਤੇ। ਇਹ ਜਿਹੜੇ ਸਾਰੇ ਮੰਨਣ ਵਾਲੇ ਆਉਂਦੇ ਨੇ, ਸੁਣ ਕੇ ਮੰਨੇ ਆ, ਕਿਸੇ ਦਾ ਅਨੁਭਵ ਨਹੀਂ ਆਉਂਦਾ। ਹੋਵੇਗਾ ਅਨੁਭਵ, ਚਲੋ ਕਹਿ ਸਕਦੇ ਹਾਂ 2.5 ਕਰੋੜ 'ਚ ਕੋਈ ਇੱਕ ਦੋ ਹੋਏ ਤੇ ਹੋਏ, ਬਾਕੀ ਤੇ ਸੁਣ ਕੇ ਸੁਣਿਆ ਤੇ ਮੰਨ ਲਿਆ। ਕਿਸੇ ਕੋਲ ਸੁਣਿਆ, ਗੁਰੂ ਕੋਲ ਸੁਣਿਆ, ਸਤਸੰਗੀਆਂ ਕੋਲ ਸੁਣਿਆ, ਮੰਦਰ ਮਸਜਿਦ ਦੇ ਸੁਣਿਆ, ਮੰਨ ਲਿਆ। ਇਹ ਮੰਨਣਾ ਖਤਰੇ ਦੇ 'ਚ ਹੈ। ਬੜੇ ਧਿਆਨ ਨਾਲ ਸੁਣਨਾ। ਕੋਈ ਮਨੁੱਖ ਆਰਥਿਕ ਤੌਰ ਤੇ ਘਾਟੇ 'ਚ ਜਾ ਰਿਹਾ ਹੈ ਜਾਂ ਆਰਥਿਕ ਤੌਰ ਤੇ ਨਫੇ ਦੇ 'ਚ ਜਾ ਰਿਹਾ ਹੈ, ਕਾਰੋਬਾਰੀ ਤੌਰ ਤੇ ਘਾਟੇ 'ਚ ਜਾ ਰਿਹਾ ਹੈ ਜਾਂ ਕਾਰੋਬਾਰੀ ਤੌਰ ਤੇ ਨਫੇ 'ਚ ਜਾ ਰਿਹਾ ਹੈ, ਦਿਸ ਪੈਂਦਾ ਹੈ ਵੀ ਐਤਕੀ ਮੇਰਾ ਕੰਮ ਘਾਟੇ 'ਚ ਜਾ ਰਿਹਾ। ਖੁਦ ਨੂੰ ਦਿਸ ਪੈਂਦਾ ਹੈ, ਪੜੋਸੀਆਂ ਨੂੰ ਵੀ ਦਿਸ ਪੈਂਦਾ ਹੈ, ਸ਼ਰੀਕਾਂ ਨੂੰ ਵੀ ਦਿਸ ਪੈਂਦਾ ਹੈ, ਘਾਟੇ 'ਚ ਜਾ ਰਿਹਾ, ਘਾਟੇ 'ਚ ਜਾ ਰਿਹਾ।
ਚਲਨ ਦੱਸ ਦਿੰਦਾ ਹੈ, ਰਹਿਣ ਸਹਿਣ ਦੱਸ ਦਿੰਦਾ ਹੈ, ਬਹੁਤ ਘਾਟੇ 'ਚ ਜਾ ਰਿਹਾ ਹੈ, ਦੀਵਾਲੀਆ ਹੋ ਗਿਆ, ਕੱਖ ਨਹੀਂ ਰਿਹਾ, ਬਰਬਾਦ ਹੋ ਗਿਆ, ਇਹ ਵੀ ਦਿਸ ਪੈਂਦਾ। ਨਫੇ 'ਚ ਜਾ ਰਿਹਾ ਹੈ, ਕਾਰੋਬਾਰ ਧੰਦਾ ਖੁਦ ਨੂੰ ਦਿਸਦਾ ਹੈ, ਸ਼ਰੀਕਾਂ ਨੂੰ ਵੀ ਦਿਸਦਾ ਹੈ, ਪੜੋਸੀਆਂ ਨੂੰ ਵੀ ਦਿਸਦਾ ਹੈ। ਤਰਜ਼ੇ ਜ਼ਿੰਦਗੀ ਦੱਸ ਦਿੰਦੀ ਹੈ, ਨਫੇ 'ਚ ਜਾ ਰਿਹਾ, ਠੀਕ ਚੱਲ ਰਿਹਾ, ਮਾਲਾ ਮਾਲ ਹੋ ਗਿਆ ਹੈ ਤੇ ਬਹੁਤ ਖੁਸ਼ਹਾਲ ਹੋ ਗਿਆ, ਦਿਸ ਪੈਂਦਾ, ਖੁਦ ਨੂੰ ਦਿਸ ਪੈਂਦਾ, ਸ਼ਰੀਕਾਂ ਨੂੰ ਦਿਸ ਪੈਂਦਾ, ਪੜੋਸੀਆਂ ਨੂੰ ਦਿਸ ਪੈਂਦਾ। ਇਹ ਧਾਰਮਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਕਿ ਨੁਕਸਾਨ ਦੇ 'ਚ ਜਾ ਰਿਹਾ ਹੈ, ਕਿਸ ਤਰ੍ਹਾਂ ਨਾਪੋਗੇ? ਕਿਸ ਤਰ੍ਹਾਂ ਨਾਪੋਗੇ? ਕਿਵੇਂ ਨਾਪੋਗੇ? ਰੋਜ਼-ਰੋਜ਼ ਭਰੋਸਾ ਘਟਦਾ ਜਾ ਰਿਹਾ ਹੈ, ਟੁੱਟਦਾ ਜਾ ਰਿਹਾ ਹੈ। ਪਹਿਲੇ ਰੋਜ਼ ਨਿਤਨੇਮ ਕਰਦਾ ਸੀ, ਹੁਣ ਨਹੀਂ। ਪਹਿਲੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਪ ਕਰਦਾ ਸੀ, ਹੁਣ ਮਹੀਨੇ 'ਚ ਇੱਕ ਦਫਾ ਵੀ ਨਹੀਂ। ਪਹਿਲੇ ਰੋਜ਼ ਗੁਰਦੁਆਰੇ ਜਾਂਦਾ ਸੀ ਸਤਸੰਗਤ ਦੇ 'ਚ, ਹੁਣ ਨਹੀਂ। ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਰਾਮਦਾਸ ਤੇ ਲਾਨਤ ਵੀ ਪਾਉਂਦੇ ਨੇ, ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾ। ਜੀਵਨ ਤੇ ਲਾਨਤ ਹੈ, ਲਾਨਤ ਫਿਟਕਾਰ ਹੈ ਉਹਨਾਂ ਤੇ, ਸੰਗਤ 'ਚ ਹੀ ਨਹੀਂ ਆਏ। ਸੰਗਤ ਦਾ ਆਪਣਾ ਗੁਣ ਹੈ, ਸੰਗਤ ਕਾ ਗੁਣ ਬਹੁਤ ਅਤਗਾਈ, ਉਹਦੀ ਆਪਣੀ ਮਹਿਮਾ ਹੈ। ਇਹ ਵੀ ਮੈਂ ਅਰਜ਼ ਕਰਿਆ। ਫਿਰ ਮੈਂ ਪੰਕਤੀਆਂ ਤੁਹਾਡੇ ਸਾਹਮਣੇ ਰੱਖ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ, ਲਾਨਤ ਹੈ। ਧ੍ਰਿਗ ਜੀਵੇ ਧ੍ਰਿਗ ਜੀਵਾਸ। ਐਸਾ ਕਿਉਂ? ਇਹਦਾ ਤਾਂ ਭਰੋਸਾ ਘਟਦਾ ਜਾ ਰਿਹਾ ਹੈ ਤੇ ਨੁਕਸਾਨ ਦੇ ਚ ਜਾ ਰਿਹਾ ਹੈ। ਇਸੇ ਵਾਸਤੇ ਤਾੜਨਾ ਕੀਤੀ, ਕਿਉਂ ਨੁਕਸਾਨ ਦੇ ਚ ਜਾ ਰਿਹਾ? ਦੀਵਾਲੀਆ ਹੋ ਗਿਆ, ਰਿਹਾ ਹੀ ਨਹੀਂ, ਭਰੋਸਾ ਰਿਹਾ ਹੀ ਨਹੀਂ। ਹੁਣ ਗੁਰਪੁਰਬ ਵਾਲੇ ਦਿਨ ਵੀ ਗੁਰਦੁਆਰੇ ਆਉਣ ਦੀ ਲੋੜ ਨਹੀਂ, ਰਿਹਾ ਹੀ ਨਹੀਂ, ਦੀਵਾਲੀਆ ਹੋ ਗਿਆ। ਭਰੋਸਾ ਵੱਧਦਾ ਜਾ ਰਿਹਾ। ਪਹਿਲੇ ਕਦੀ ਕਦੀ ਨਿਤਨੇਮ ਕਰਦਾ ਸੀ, ਰੋਜ਼ ਕਰਦਾ ਹੈ। ਪਹਿਲੇ ਕਦੀ ਕਦੀ ਜਪ ਕਰਦਾ ਸੀ, ਰੋਜ਼ ਕਰਦਾ ਹੈ। ਗੁਰੂ ਦੀ ਹਰ ਰਹਿਤ ਬੈਤ ਵਿੱਚ ਭਰੋਸਾ ਰੱਖਦਾ ਹੈ, ਵਿਸ਼ਵਾਸ ਇਸ ਦਾ ਵੱਧਦਾ ਜਾ ਰਿਹਾ ਹੈ, ਨਫੇ 'ਚ ਜਾ ਰਿਹਾ ਹੈ, ਧਰਮ ਤੱਕ ਪਹੁੰਚ ਗਿਆ। ਹੁਣ ਇਹ ਵਿਸ਼ਵਾਸ ਸ਼ਰਧਾ ਬਣ ਗਿਆ। ਦੁਨੀਆ ਦੀ ਕੋਈ ਤਾਕਤ ਇਹਦੀ ਸ਼ਰਧਾ ਨੂੰ ਤੋੜ ਨਹੀਂ ਸਕਦੀ। ਇਹ ਮਾਲਾ ਮਾਲ ਹੋ ਗਿਆ, ਇਹ ਪਰਮਾਤਮਾ ਦਾ ਰੂਪ ਹੋ ਗਿਆ, ਗੁਰੂ ਦਾ ਰੂਪ ਹੋ ਗਿਆ। ਗੁਰੂ ਆਪ ਮਾਣ ਨਾਲ ਕਹਿ ਦੇਗਾ, ਖਾਲਸਾ ਮੇਰੋ ਰੂਪ ਹੈ ਖਾਸ, ਇਹ ਮੇਰਾ ਆਪਣਾ ਰੂਪ ਹੈ, ਇਹ ਮੇਰੀ ਆਪਣੀ ਹੋਂਦ ਹੈ।
ਇਸੇ ਨੂੰ ਕਬੀਰ ਨੇ ਕਿਹਾ, ਮੈਂ ਤੇ ਰਾਮ ਦਾ ਰੂਪ ਹੋ ਗਿਆ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ, ਸੱਚ ਹੋ ਗਿਆ। ਪਰਮਾਤਮਾ ਸੱਚ ਹੈ ਤਾਂ ਆਪਾਂ ਵੀ ਸੱਚ ਹੋ ਗਏ। ਕਬੀਰ ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਥੇ ਨਾ ਜਾਈ। ਹੁਣ ਜੋ ਸੱਚ ਹੀ ਹੋ ਗਿਆ ਤੇ ਸੱਚ ਤੇ ਪਰਮਾਤਮਾ ਹੈ, ਕੌਣ ਤੋੜੇਗਾ ਉਹਨੂੰ, ਕੌਣ ਵਿਗਾੜੇਗਾ? ਉਹ ਤੇ ਸਮਰੱਥ ਹੋ ਗਿਆ, ਉਹ ਤੇ ਮਹਾਨ ਹੋ ਗਿਆ। ਮਨੁੱਖ ਸੱਚ ਆਉਂਦਾ ਹੈ, ਕਦੋਂ ਆਉਂਦਾ ਹੈ? ਜਦ ਧਿਆਨ ਦੀ ਯਾਤਰਾ ਪੂਰੀ ਹੋ ਜਾਂਦੀ ਹੈ। ਤੁਸੀਂ ਗੁਰਦੁਆਰੇ ਤੱਕ ਆਇਓ, ਚਲੋ ਜਿਹੜੇ ਦੂਰ ਤੋਂ ਆਏ ਨੇ ਆਪਣੀ ਗੱਡੀਆਂ ਤੇ ਆਇਓ, ਹੋਰ ਬਹੁਤ ਦੂਰ ਦੀ ਯਾਤਰਾ ਹੁੰਦੀ ਹੈ, ਪਲੇਨ ਤੇ ਕਰਦਾ ਹੈ ਬੰਦਾ। ਧਿਆਨ ਸੰਸਾਰ ਤੋਂ ਨਿਰੰਕਾਰ ਤੱਕ ਜਾਵੇ, ਧਿਆਨ ਪਦਾਰਥਾਂ ਦੇ ਚ ਹੈ ਪਰਮਾਤਮਾ ਤੱਕ ਜਾਵੇ, ਧਿਆਨ ਪਰਿਵਾਰ ਦੇ ਚ ਹੈ, ਬਾਰ-ਬਾਰ ਪਰਿਵਾਰ ਦੇ ਮੈਂਬਰਾਂ ਦੀ ਯਾਦ ਆਉਂਦੀ ਹੈ, ਬਾਰ-ਬਾਰ। ਆ ਦੇਖੋ, ਪਿਤਾ ਨੂੰ ਯਾਦ ਕਰਨਾ ਹੈ, ਪੁੱਤਰ ਨੂੰ ਯਾਦ ਕਰਨਾ ਹੈ, ਪਤੀ ਨੂੰ ਯਾਦ ਕਰਨਾ ਹੈ, ਪਤਨੀ ਨੂੰ ਯਾਦ ਕਰਨਾ ਹੈ, ਵਾਜਾ ਵਜਾਉਣ ਦੀ ਲੋੜ ਹੈ, ਕਥਾ ਕਹਾਣੀਆਂ ਦੀ ਲੋੜ ਹੈ, ਕੋਈ ਫਿਲਸਫਾ ਘੋਟਣ ਦੀ ਲੋੜ ਹੈ? ਆਪੇ ਹੀ ਯਾਦ ਆਉਂਦਾ, ਆਪੇ ਹੀ ਆਉਂਦਾ, ਆਪੇ ਹੀ ਆਉਂਦਾ। ਧਨ ਨੂੰ ਯਾਦ ਕਰਨਾ ਹੋਵੇ, ਕਾਰੋਬਾਰ ਨੂੰ ਯਾਦ ਕਰਨਾ ਹੋਵੇ, ਕੋਈ ਕੀਰਤਨ ਸੁਣਨ ਦੀ ਲੋੜ ਹੈ? ਇਹ ਫਿਲਸਫਾ ਘੋਟਣ ਦੀ ਲੋੜ ਹੈ, ਪੋਥੀਆਂ ਪੜ੍ਹਨ ਦੀ ਲੋੜ ਹੈ, ਕਥਾ ਕਹਾਣੀਆਂ ਕਰਨ ਦੀ ਜਾਂ ਸੁਣਨ ਦੀ ਲੋੜ ਹੈ? ਪਦਾਰਥਾਂ ਦੀ ਯਾਦ, ਧਨ ਦੀ ਯਾਦ, ਪਰਿਵਾਰ ਦੇ ਮੈਂਬਰਾਂ ਦੀ ਯਾਦ ਆਪੇ ਹੀ ਆਉਂਦੀ ਹੈ, ਆਪੇ ਹੀ ਆਉਂਦੀ। ਰਹਿ ਗਈ ਗੱਲ ਨਿਰੰਕਾਰ ਨੂੰ ਯਾਦ ਕਰਨਾ ਹੋਵੇ, ਵਾਜੇ ਵਜਾਓ, ਛੈਣੇ ਖੜਕਾਓ, ਢੋਲਕਾਂ ਵਜਾਓ, ਗਲੇ ਫਾੜੋ, ਫਿਲਸਫਾ ਘੋਟੋ, ਕਥਾ ਸੁਣੋ, ਕਹਾਣੀਆਂ ਸੁਣੋ। ਯਕੀਨ ਜਾਣੋ ਵੀ ਸਭ ਕੁਝ ਦੇ ਬਾਵਜੂਦ ਵੀ ਪਰਿਵਾਰ ਹੀ ਯਾਦ ਆਉਂਦਾ ਰਹਿੰਦਾ। ਛੈਣੇ ਵਜਾਉਂਦਿਆਂ ਵਜਾਉਂਦਿਆਂ, ਢੋਲਕਾਂ ਖੜਕਾਉਂਦਿਆਂ ਖੜਕਾਉਂਦਿਆਂ ਪਰਿਵਾਰ ਯਾਦ ਆਉਂਦਾ ਰਹਿੰਦਾ, ਬਾਜ਼ਾਰ ਯਾਦ ਆਉਂਦਾ ਰਹਿੰਦਾ, ਨਿਰੰਕਾਰ ਯਾਦ ਨਹੀਂ ਆਉਂਦਾ। ਇਹ ਸੱਚਾਈ ਹੈ, ਇਹਨੂੰ ਕਬੂਲ ਕਰ ਲੈਣਾ ਚਾਹੀਦਾ। ਕਾਰਨ ਸੌਖਾ ਹੈ, ਜੋ ਵੇਖਿਆ ਬੜਾ ਛੇਤੀ ਧਿਆਨ ਚਲਿਆ ਜਾਂਦਾ। ਬਿਨ ਦੇਖੇ ਉਪਜੈ ਨਹੀਂ ਆਸਾ, ਬੜੇ ਕੀਮਤੀ ਬੋਲ ਨੇ ਗੁਰੂ ਗ੍ਰੰਥ ਸਾਹਿਬ। ਹੇ ਪ੍ਰਭੂ, ਤੈਨੂੰ ਵੇਖਿਆ ਤੇ ਨਹੀਂ, ਪਰ ਇਸ ਭਰੋਸੇ ਨੂੰ ਤੇਰੇ ਤੱਕ ਕਿਵੇਂ ਪਹੁੰਚਾਈਏ? ਵੇਖਿਆ ਨਹੀਂ। ਬਿਨ ਦੇਖੇ ਉਪਜੈ ਨਹੀਂ ਆਸਾ। ਚਲੋ ਸੁਣ ਕੇ ਭਰੋਸਾ ਕਰ ਲੈਂਦੇ, ਪੜ੍ਹ ਕੇ ਭਰੋਸਾ ਕਰ ਲੈਂਦੇ ਹਾਂ। ਇਹ ਭਰੋਸਾ ਡਗਮਗਾਉਂਦਾ ਵੀ ਰਹੇਗਾ, ਲੜਖੜਾਉਂਦਾ ਵੀ ਰਹੇਗਾ।
ਇਹ ਵੀ ਮੈਂ ਅਰਜ਼ ਕਰਦੇ ਹਾਂ। ਅਵਲ ਤੇ ਲੜਖੜਾ ਕੇ ਵੀ ਕੋਈ ਹਜ਼ਾਰਾਂ 'ਚ ਇੱਕ ਅੱਧ ਚੱਲਦਾ ਹੈ, ਡਗਮਗਾ ਕੇ ਵੀ ਕੋਈ ਇੱਕ ਅੱਧ ਚੱਲਦਾ ਹੈ, ਨਹੀਂ ਚੱਲਦੇ। ਆ ਰਹੇ ਨੇ 40 ਸਾਲ ਤੋਂ ਗੁਰਦੁਆਰੇ, ਧਿਆਨ ਚੱਲ ਵੀ ਪਿਆ ਹੋਵੇ ਨਹੀਂ। ਮੈਂ ਆਪਣੇ ਤਜਰਬੇ ਦੀ ਬਿਨਾ ਤੇ ਕਹਿਣਾ, ਕਿਉਂਕਿ ਮੈਨੂੰ ਇੱਕ ਅੰਦਾਜ਼ੇ ਦੇ ਮੁਤਾਬਕ 48 ਸਾਲ ਤੋਂ ਜ਼ਿਆਦਾ ਹੋ ਗਏ ਨੇ ਕਥਾ ਕਰਦੇ ਹਾਂ, ਤੇ ਕਈ ਸ਼ਹਿਰਾਂ 'ਚ ਮੇਰਾ ਨਾਗਾ ਇਹਨਾਂ 48 ਸਾਲਾਂ 'ਚ ਨਹੀਂ ਪਿਆ। ਲਖਨਊ ਹੈ, ਕਾਨਪੁਰ ਹੈ, ਪਟਨਾ ਸਾਹਿਬ ਹੈ, ਦਿੱਲੀ ਹੈ, ਇੰਦੌਰ ਹੈ, ਬੰਬੇ ਹੈ, ਅੰਮ੍ਰਿਤਸਰ ਹੈ, ਮੈਂ ਕਦੀ ਨਾਗਾ ਨਹੀਂ ਪਾਇਆ। ਮੇਰਾ ਪਹੁੰਚਣਾ ਹੁੰਦਾ ਹੈ। ਕੁਛ ਬੰਦੇ ਜੋ ਮੈਂ 40-45 ਸਾਲ ਪਿੱਛੇ ਪਹਿਲੇ ਦੇਖੇ, ਅੱਜ ਵੀ ਉੱਥੇ ਖੜੇ ਨੇ, ਭਾਵੇਂ ਸਰੀਰ ਬੁੱਢੇ ਹੋ ਗਏ, ਧਿਆਨ ਤੇ ਉੱਥੇ ਦਾ ਉੱਥੇ ਖੜਾ। ਉਦੋਂ ਵੀ ਮਹਾਕਰੋਧੀ ਸਨ, ਅੱਜ ਵੀ ਮਹਾਕਰੋਧੀ ਨੇ। ਉਦੋਂ ਵੀ ਮਹਾ ਹੰਕਾਰੀ ਸਨ, ਅੱਜ ਵੀ ਮਹਾ ਹੰਕਾਰੀ ਨੇ। ਉਦੋਂ ਵੀ ਮਹਾਨ ਬੇਈਮਾਨ ਤੇ ਲੋਭੀ ਸਨ, ਹੁਣ ਬੇਈਮਾਨੀ ਤੇ ਲੋਭ ਵੱਧ ਗਿਆ, ਘਟਿਆ ਤੇ ਕੋਈ ਨਹੀਂ। ਉੱਥੇ ਦੇ ਉੱਥੇ ਧਿਆਨ ਚੱਲਿਆ ਹੀ ਨਹੀਂ, ਸਿਰਫ ਪੈਰ ਹੀ ਚੱਲ ਕੇ ਗੁਰਦੁਆਰੇ ਤੱਕ ਆਏ। ਮੈਂ ਇਤਨਾ ਅਰਜ਼ ਕਰਾਂ, ਧਿਆਨ ਜਿਸ ਦਾ ਚੱਲ ਪਿਆ, ਚੱਲਦਿਆਂ ਇਹ ਸਿੱਧੀਆਂ ਮਿਲਣਗੀਆਂ, ਮਿਲਦੀਆਂ ਨੇ। ਇਹਨਾਂ ਸਿੱਧੀਆਂ 'ਚ ਕੋਈ ਰੁਕ ਵੀ ਸਕਦਾ ਹੈ। ਗੁਰੂ ਨਾਨਕ ਸਾਵਧਾਨ ਵੀ ਕਰਾਉਂਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ। ਇਹ ਮੈਨੂੰ ਕਹਿਣ ਦੇ 'ਚ ਕੋਈ ਸੰਕੋਚ ਨਹੀਂ, ਇੱਥੇ ਵੀ ਕੋਈ ਸਿੱਧ ਸੂਖਸ਼ਮ ਸਰੀਰ ਬੈਠੇ ਹੋ ਸਕਦੇ ਨੇ। ਗਿਆਨੀ ਬਲਵਿੰਦਰ ਸਿੰਘ ਜੀ ਬੈਠੇ ਨੇ, ਮੈਨੂੰ ਸਿਆਟਲ ਦੀ ਗੱਲ ਹੈ, 2 ਸਾਲ ਪਹਿਲੇ ਦੀ ਗੱਲ, ਆ ਕੇ ਕਹਿਣ ਲੱਗੇ, ਗਿਆਨੀ ਜੀ ਇੱਕ ਸਿੰਘ ਕਹਿੰਦਾ ਬਈ ਸਟੇਜ ਤੇ ਪਿੱਛੇ ਦੋ ਕੌਣ ਬੈਠੇ ਨੇ। ਹੁਣ ਸਟੇਜ ਤੇ ਤਾਂ ਮੈਂ ਇਕੱਲਾ ਬੈਠਾ ਸੀ, ਹੋਰ ਨਹੀਂ ਸਨ। ਕਹਿੰਦਾ Maskeen ਕੋਲੋਂ ਪੁੱਛੋ ਇਹ ਦੋ ਕੌਣ ਬੈਠੇ ਨੇ। ਕੋਈ ਨਹੀਂ ਬੈਠੇ ਸਨ, ਕੋਈ ਬੈਠੇ ਉਸ ਨੂੰ ਦਿਖਾਈ ਦਿੰਦੇ ਸਨ, ਸੂਖਸ਼ਮ ਸਰੀਰ। ਇਸ ਤਰ੍ਹਾਂ ਦਾ ਮੈਂ ਇਹ ਤੁਹਾਡੇ ਨੇੜੇ ਇੰਗਲੈਂਡ ਦੇ ਵਿੱਚ ਵੀ ਦੇਖਿਆ, ਸਰਦਾਰ ਸੁੱਚਾ ਸਿੰਘ ਲੰਗਰ ਦੇ ਵਿੱਚ ਬੈਠੇ ਸੀ ਤੇ ਗਿਆਨੀ ਜੀ ਮੈਨੂੰ ਕਹਿਣ ਲੱਗੇ, ਗਿਆਨੀ ਜੀ ਬਾਬਾ ਜੀ ਵੀ ਬੈਠੇ ਨੇ, ਕੋਈ ਬਾਬਾ ਸੰਤ ਪਹਿਲੇ ਹੋਏ ਹੋਣੇ ਨੇ, ਉਹ ਵੀ ਬੈਠੇ। ਮੈਂ ਕਿਹਾ ਕਿੱਥੇ ਨੇ? ਕਹਿੰਦੇ ਉਹ ਪਹਿਲੇ ਮੈਂ ਉਹਨਾਂ ਨੂੰ ਪਾਗਲ ਸਮਝਿਆ ਸੀ, ਸਾਰੀ ਰਾਤ ਇੱਕ ਕਾਰਾਂ ਦੀ ਏਜੰਸੀ ਦੇ ਵਿੱਚ ਮੁਲਾਜ਼ਮ ਹੈ, ਪਹਿਰੇਦਾਰੀ ਵਾਚਮੈਨੀ ਕਰਦਾ, ਸਾਰੀ ਰਾਤ ਜਾਗਦਾ। ਮੈਨੂੰ ਕਹਿੰਦਾ ਸਾਰੀ ਰਾਤ ਭਜਨ ਕਰਨ ਨੂੰ ਮਿਲ ਜਾਂਦਾ, ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਦਾ। ਕੁਝ ਖੇਡ ਬਣ ਗਈ ਉਹਦੀ, ਕੁਝ ਸਿਲਸਿਲਾ ਬਣ ਗਿਆ। ਦੋ ਦਫਾ ਉਸਨੇ ਮੈਨੂੰ ਇਸ ਤਰ੍ਹਾਂ ਕਿਹਾ, ਗਿਆਨੀ ਜੀ ਆ ਬੈਠੇ। ਗਿਆਨੀ ਬਲਵਿੰਦਰ ਸਿੰਘ ਜੀ ਮੇਰੇ ਕੋਲ ਆਏ, ਕਹਿੰਦੇ ਗਿਆਨੀ ਜੀ ਕੌਣ ਬੈਠੇ ਸਨ? ਮੈਂ ਕਿ ਮੈਨੂੰ ਤੇ ਨਹੀਂ ਦਿਖਾਈ ਦਿੱਤਾ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਕਹਿੰਦਾ ਪਿਆ। ਪਹਿਲੇ ਮੈਂ ਸਮਝਦਾ ਸੀ ਐਵੇਂ ਕਹਿੰਦਾ, ਪਰ ਹੁਣ ਮੈਂ ਕਹਿੰਦਾ ਨਹੀਂ, ਉਹਨੂੰ ਦਿਖਾਈ ਦਿੰਦਾ ਸੀ। ਸੂਖਸ਼ਮ ਸਰੀਰ ਕਿਹਨੂੰ ਦਿਖਾਈ ਦਿੰਦਾ ਹੈ? ਜਿਹਦੇ ਕੋਲ ਸੂਖਸ਼ਮ ਦ੍ਰਿਸ਼ਟੀ ਹੋ ਗਈ ਹੈ, ਜਪ ਕਰਦਿਆਂ ਕਰਦੇ, ਜਿਹਦੇ ਕੋਲ ਬਾਰੀਕ ਦ੍ਰਿਸ਼ਟੀ ਹੋ ਗਈ ਹੈ। ਖੁਰਦਬੀਨ ਵੀ ਨਹੀਂ ਦੇਖ ਸਕਦੀ, ਉਹ ਅੱਖਾਂ ਦੇਖ ਸਕਦੀਆਂ। ਦੂਰਬੀਨ ਵੀ ਨਹੀਂ ਦੇਖ ਸਕਦੀ, ਉਹ ਅੱਖਾਂ ਦੇਖ ਸਕਦੀਆਂ। ਇਸ ਵਾਸਤੇ ਐਸੇ ਪੁਰਸ਼ਾਂ ਨੇ ਗ੍ਰਹਿ ਨਛੱਤਰਾਂ ਦੀ ਗੱਲ ਲਿਖੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਲਿਖੀ ਹੈ, ਅੱਜ ਵੀ ਸਹੀ ਹੈ। ਉਹਨਾਂ ਦੀ ਗਣ ਵਿੱਦਿਆ ਅੱਜ ਵੀ ਕੋਈ ਠੁਕਰਾ ਨਹੀਂ ਸਕਦਾ। ਇੱਕ ਸਾਲ ਪਹਿਲੇ ਦੱਸ ਦਿੰਦੇ ਨੇ ਉਹਨਾਂ ਦੀਆਂ ਲਿਖਤਾਂ ਦੇ ਹਿਸਾਬ, ਗਣਿਤ ਦੇ ਹਿਸਾਬ ਨਾਲ ਚੰਦਰਮਾ ਨੂੰ ਗ੍ਰਹਿਣ ਲੱਗੇਗਾ, ਫਲਾਣੇ ਇਲਾਕੇ 'ਚ ਲੱਗੇਗਾ, ਇਤਨੇ ਸਮੇਂ 'ਚ ਲੱਗੇਗਾ। ਸੂਰਜ ਨੂੰ ਗ੍ਰਹਿਣ ਲੱਗੇਗਾ, ਇਸ ਵਕਤ ਲੱਗੇਗਾ, ਇਸ ਇਲਾਕੇ 'ਚ ਲੱਗੇਗਾ। ਇਹ ਗਣਿਤ ਵਿੱਦਿਆ ਭਿਰਗੂ ਪੰਡਤ ਦੀ ਸੂਖਸ਼ਮ ਸਰੀਰ ਕਰਕੇ ਸੀ, ਹੋਰ ਤੇ ਕੋਈ ਸਾਧਨ ਹੀ ਨਹੀਂ ਸੀ। ਇਹ ਸੂਖਸ਼ਮ ਸ਼ਕਤੀ ਸੀ ਜਿਹਦੇ ਆਧਾਰ ਤੇ ਉਸਨੇ ਗਣਿਤ ਵਿੱਦਿਆ ਸਾਰੀ ਲਿਖ ਦਿੱਤੀ। ਅਜੋਕੇ ਸਾਇੰਟਿਸਟ ਉਸ ਨੂੰ ਗਲਤ ਨਹੀਂ ਸਾਬਤ ਕਰ ਸਕਦੇ, ਬਲਕਿ ਸਾਇੰਸਦਾਨਾਂ ਦੀ ਕੁਝ ਖੋਜ ਗਲਤ ਵੀ ਸਾਬਤ ਹੋ ਜਾਂਦੀ ਹੈ, ਉਹਦੀ ਗਣਿਤ ਨਹੀਂ ਗਲਤ ਸਾਬਤ, ਕਿਉਂਕਿ ਉਹਨੇ ਅਧਿਆਤਮਿਕ ਦ੍ਰਿਸ਼ਟੀ ਨਾਲ ਉਹਦੇ ਸੂਖਸ਼ਮ ਸਰੀਰ ਨੇ ਐਸਾ ਦੇਖਿਆ। ਸੂਖਸ਼ਮ ਸਰੀਰ ਦੀ ਗਮਤਾ ਬਹੁਤ ਹੋ ਜਾਂਦੀ ਹੈ, ਪਕੜ ਬਹੁਤ ਹੋ ਜਾਂਦੀ ਹੈ, ਸ਼ਕਤੀ ਬਹੁਤ ਹੋ ਜਾਂਦੀ ਹੈ, ਉਹ ਸਰੀਰ ਤੋਂ ਅਲੱਗ ਵੀ ਹੋ ਸਕਦਾ ਹੈ, ਪਰ ਸ਼ਕਤੀ ਦਾ ਗਲਤ ਵੀ ਇਸਤੇਮਾਲ ਕਰ ਸਕਦਾ, ਕਿਉਂਕਿ ਅਜੇ ਪ੍ਰਭੂ ਤੱਕ ਨਹੀਂ ਪਹੁੰਚਿਆ, ਸਿੱਧ ਵੀ ਨਹੀਂ ਪਹੁੰਚਿਆ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਨਾ ਆਵੇ ਨਾਉ। ਕੀ ਕੁਝ ਰਸਤੇ 'ਚ ਹੋ ਸਕਦਾ ਅਗਰ ਧਿਆਨ ਚੱਲ ਪਿਆ। ਗੁਰਬਾਣੀ ਦੀ ਰੋਸ਼ਨੀ 'ਚ ਮੈਂ ਸਾਰੀਆਂ ਵਿਚਾਰਾਂ ਤੁਹਾਡੇ ਸਾਹਮਣੇ।